ਸ਼ਬਦ ਬਹੁਤ ਵੱਡੀ ਤਾਕਤ ਹੁੰਦੇ ਆ। ਜਦੋਂ ਅਸੀਂ ਸ਼ਬਦਾਂ ਨੂੰ ਕਥਾਵਾਂ ਦੇ ਰੂਪ ਵਿੱਚ, ਕਹਾਣੀਆਂ ਦੇ ਰੂਪ ਵਿੱਚ ਪੜ੍ਹਦੇ ਹਾਂ, ਤੇ ਪਹਿਲਾਂ ਨਾਲੋਂ ਵੀ ਵਧੇਰੇ ਤਾਕਤਵਰ ਹੋ ਕੇ ਸਾਡੇ ਮਨ ਤੇ ਅਸਰ ਕਰਦੇ ਆ। ਬਹੁਤ ਸਾਰੇ ਗ੍ਰੰਥਾਂ ਸ਼ਾਸਤਰਾਂ ਦੇ ਵਿੱਚ ਪੁਰਾਣਿਕ ਕਹਾਣੀਆਂ, ਕਥਾਵਾਂ ਦਾ ਜ਼ਿਕਰ ਅਕਸਰ ਮਿਲਦਾ ਹੈ। ਇਹਦਾ ਭਾਵ ਇਹ ਆ ਕਿ ਉਹਨਾਂ ਗ੍ਰੰਥਾਂ ਸ਼ਾਸਤਰਾਂ ਨੂੰ ਜਿਹੜੇ ਮਹਾਂਪੁਰਸ਼ਾਂ ਨੇ ਰਚਿਆ, ਜਿਹੜੇ ਵਿਦਵਾਨਾਂ ਨੇ ਰਚਿਆ, ਉਹ ਸ਼ਬਦਾਂ ਦੀ ਤਾਕਤ ਨੂੰ, ਸ਼ਬਦਾਂ ਦੀ ਸ਼ਕਤੀ ਨੂੰ ਸਮਝਦੇ ਸਨ। ਅੱਜ ਦੀ ਜਿਹੜੀ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ, ਉਹ ਵੀ ਬਿਲਕੁਲ ਜ਼ਿੰਦਗੀ ਨਾਲ ਜੁੜੀ ਹੋਈ ਕਹਾਣੀ ਹੈ, ਜਿਸ ਨੂੰ ਅਸੀਂ ਸਮਝ ਕੇ ਇਹ ਸਮਝ ਸਕਦੇ ਹਾਂ ਕਿ ਅਸੀਂ ਜ਼ਿੰਦਗੀ ਨੂੰ ਇੱਕ ਸਾਰ ਸੁਰਬੱਧ ਕਿਵੇਂ ਕਰ ਸਕਦੇ ਹਾਂ। ਇੱਕ ਪੁਰਾਣਿਕ ਕਥਾ ਹੈ ਕਿ ਇੱਕ ਜਗ੍ਹਾ ਤੇ ਇੱਕ ਬਹੁਤ ਵਿਸ਼ਾਲ ਝੀਲ ਸੀ। ਪਹਾੜਾਂ ਦੇ ਵਿੱਚ ਇਸ ਝੀਲ ਦੇ ਕੰਢੇ ਤੇ ਜੇ ਕੋਈ ਯਾਤਰੀ ਖੜ੍ਹ ਕੇ ਕੋਈ ਸਵਾਲ ਪੁੱਛਦਾ ਤਾਂ ਝੀਲ ਉਹਦਾ ਉਹਨੂੰ ਜਵਾਬ ਦਿੰਦੀ। ਇਹ ਇੱਕ ਕਾਲਪਨਿਕ ਕਥਾ ਹੈ, ਅਸਲ ਹਕੀਕਤ ਵਿੱਚ ਇਸ ਤਰ੍ਹਾਂ ਸ਼ਾਇਦ ਹੋ ਤਾਂ ਨਹੀਂ ਸਕਦਾ, ਪਰ ਕਾਲਪਨਿਕ ਕਥਾਵਾਂ ਤੋਂ ਵੀ ਅਸੀਂ ਕਈ ਵਾਰੀ ਬਹੁਤ ਕੁਝ ਸਿੱਖ ਜਾਂਦੇ ਹਾਂ। ਇੱਕ ਵਾਰ ਇੱਕ ਫਕੀਰ ਉਸ ਝੀਲ ਦੇ ਕੰਢੇ ਤੇ ਆ ਕੇ ਰੁਕਿਆ, ਜਿਹਦੇ ਅੰਦਰ ਇਹ ਤੀਬਰ ਇੱਛਾ ਸੀ ਜਾਣਨ ਦੀ ਕਿ ਮੈਂ ਇਹ ਸਮਝ ਲਵਾਂ, ਇਹ ਜਾਣ ਲਵਾਂ ਕਿ ਜ਼ਿੰਦਗੀ ਕੀ ਹੈ। ਉਹਨੇ ਇਹੋ ਸਵਾਲ ਝੀਲ ਨੂੰ ਕੀਤਾ ਕਿ ਮੈਂ ਜਾਣਨਾ ਚਾਹੁੰਦਾ ਹਾਂ ਕਿ ਜ਼ਿੰਦਗੀ ਕੀ ਹੈ। ਝੀਲ ਨੇ ਕੋਈ ਜਵਾਬ ਨਾ ਦਿੱਤਾ। ਕਿਹਾ ਜਾਂਦਾ ਸੀ ਕਿ ਜੇ ਕੋਈ ਵਿਅਕਤੀ ਸੱਚੇ ਮਨ ਨਾਲ ਝੀਲ ਤੋਂ ਸਵਾਲ ਪੁੱਛਦਾ ਹੈ ਤਾਂ ਉਸੇ ਸੱਚੇ ਮਨ ਵਾਲੇ ਵਿਅਕਤੀ ਦਾ ਹੀ ਝੀਲ ਜਵਾਬ ਦਿੰਦੀ ਹੈ। ਪਰ ਉਹ ਫਕੀਰ ਲਗਾਤਾਰ 3 ਦਿਨ ਉੱਥੇ ਰੁਕਿਆ ਰਿਹਾ, ਆਪਣੀ ਜਗ੍ਹਾ ਤੇ ਅਡੋਲ ਖੜ੍ਹਾ ਰਿਹਾ ਤੇ ਵਾਰ-ਵਾਰ ਵਾਰ-ਵਾਰ ਇਹ ਸਵਾਲ ਕਰਦਾ ਰਿਹਾ ਕਿ ਜ਼ਿੰਦਗੀ ਕੀ ਹੈ। ਝੀਲ ਨੇ ਸਮਝਿਆ, ਕਥਾ ਇਹ ਕਹਿੰਦੀ ਹੈ ਕਿ ਝੀਲ ਨੇ ਸਮਝਿਆ ਕਿ ਜ਼ਿੰਦਗੀ ਇੱਕ ਐਸੀ ਚੀਜ਼ ਹੈ ਜਿਸ ਨੂੰ ਹਰ ਬੰਦੇ ਨੇ ਆਪ ਸਮਝਣਾ ਹੁੰਦਾ ਹੈ, ਆਪ ਜਾਣਨਾ ਹੁੰਦਾ ਹੈ, ਆਪ ਇਹਦੀ ਖੋਜ ਕਰਨੀ ਹੁੰਦੀ ਹੈ ਤੇ ਉਹ ਆਪ ਇਹਦੀ ਖੋਜ ਕਰੇ। ਇਸ ਕਰਕੇ ਝੀਲ ਨੇ ਜਵਾਬ ਦੇਣਾ ਮੁਨਾਸਿਬ ਨਾ ਸਮਝਿਆ। ਤੀਸਰੇ ਦਿਨ ਅਖੀਰ ਜਦੋਂ ਉਹ ਬੰਦਾ ਅਡੋਲ ਇਹ ਵਾਰ-ਵਾਰ ਸਵਾਲ ਪੁੱਛਦਾ ਰਿਹਾ, ਅਡੋਲ ਖੜ੍ਹਾ ਰਿਹਾ, ਤਾਂ ਝੀਲ ਨੇ ਜਵਾਬ ਦਿੱਤਾ ਕਿ ਜ਼ਿੰਦਗੀ ਇੱਕ ਰਬਾਬ ਹੈ।
ਉਹਨੇ ਇਹ ਉੱਤਰ ਸੁਣਿਆ ਤੇ ਉਹਦੇ ਇਸ ਉੱਤਰ ਨਾਲ, ਝੀਲ ਦੇ ਇਸ ਉੱਤਰ ਨਾਲ ਉਹਦੀ ਸੰਤੁਸ਼ਟੀ ਨਾ ਹੋਈ। ਉਹਨੇ ਦੁਬਾਰਾ ਝੀਲ ਨੂੰ ਸਵਾਲ ਕੀਤਾ ਕਿ ਜ਼ਿੰਦਗੀ ਇੱਕ ਰਬਾਬ ਹੈ, ਇਹਦੇ ਨਾਲ ਇਹ ਗੱਲ ਸਪਸ਼ਟ ਨਹੀਂ ਹੁੰਦੀ ਕਿ ਜ਼ਿੰਦਗੀ ਕੀ ਹੈ, ਇਸ ਕਰਕੇ ਮੈਨੂੰ ਵਿਸਥਾਰ ਵਿੱਚ ਦੱਸਿਆ ਜਾਵੇ। ਝੀਲ ਨੇ ਉਹਨੂੰ ਦੁਬਾਰਾ ਕਿਹਾ ਕਿ ਤੂੰ ਇੱਥੋਂ ਚਲਾ ਜਾ ਤੇ ਜਿਹੜਾ ਨੇੜਲਾ ਨਗਰ ਹੈ ਉਸ ਨਗਰ ਦੇ ਵਿੱਚ ਜਾ ਤੇ ਉਹਦੇ ਵਿੱਚ ਜਿਹੜੀਆਂ ਪਹਿਲੀਆਂ ਤਿੰਨ ਦੁਕਾਨਾਂ ਨੇ ਉਹਨਾਂ ਨੂੰ ਗਹੁ ਨਾਲ ਵੇਖ, ਉਹਨਾਂ ਨੂੰ ਵੇਖਣ ਤੋਂ ਬਾਅਦ ਤੈਨੂੰ ਸਮਝ ਆ ਜਾਏਗਾ ਕਿ ਜ਼ਿੰਦਗੀ ਕੀ ਹੈ। ਉਹ ਨਗਰ ਦੇ ਵਿੱਚ ਗਿਆ। ਉਹ ਫਕੀਰ ਨੇ ਪਹਿਲੀ ਦੁਕਾਨ ਤੇ ਜਾ ਕੇ ਦੇਖਿਆ ਤੇ ਉੱਥੇ ਲੋਹੇ ਦੀ ਦੁਕਾਨ ਸੀ। ਲੋਹੇ ਦੀਆਂ ਜੰਜੀਰਾਂ, ਲੋਹੇ ਦੇ ਸੰਗਲ, ਲੋਹੇ ਦੀਆਂ ਵੱਖ-ਵੱਖ ਤਰ੍ਹਾਂ ਦੇ ਕਲਪੁਰਜੇ ਤੇ ਲੋਹੇ ਦਾ ਕਬਾੜ, ਹੋਰ ਬਹੁਤ ਸਾਰਾ ਸਮਾਨ ਜਿਹੜਾ ਉੱਥੇ ਪਿਆ ਹੋਇਆ ਸੀ। ਉਹਨੇ ਸਮਝਿਆ ਕਿ ਇਹ ਲੋਹੇ ਦੀ ਦੁਕਾਨ ਤੋਂ ਮੈਂ ਜ਼ਿੰਦਗੀ ਬਾਰੇ ਕੀ ਸਮਝ ਸਕਦਾ। ਤਾਂ ਫਿਰ ਉਹ ਅਗਲੀ ਦੁਕਾਨ ਵੱਲ ਵਧ ਗਿਆ। ਅਗਲੀ ਦੁਕਾਨ ਇੱਕ ਧਾਤਾਂ ਦੀ ਦੁਕਾਨ ਸੀ। ਉੱਥੇ ਪੁਰਾਣੀਆਂ ਧਾਤਾਂ ਵਿਕਦੀਆਂ ਸਨ, ਤਾਰਾਂ ਵਿਕਦੀਆਂ ਸਨ, ਧਾਤਾਂ ਤੋਂ ਬਣੀਆਂ ਹੋਈਆਂ ਤਾਰਾਂ ਵਿਕਦੀਆਂ ਸਨ। ਉਹਨੇ ਉਸ ਦੁਕਾਨ ਨੂੰ ਵੀ ਦੇਖਿਆ ਤੇ ਉਹਦੇ ਮਨ 'ਚ ਇਹ ਖਿਆਲ ਆਇਆ ਕਿ ਇਸ ਗੱਲ ਤੋਂ, ਧਾਤਾਂ ਤੋਂ, ਤਾਰਾਂ ਤੋਂ ਕਿਹੜੀ ਚੀਜ਼ ਨੂੰ ਸਮਝਿਆ ਜਾ ਸਕਦਾ ਹੈ। ਤੀਸਰੀ ਦੁਕਾਨ ਇੱਕ ਕਾਰੀਗਰ ਦੀ ਦੁਕਾਨ ਸੀ, ਜਿਹੜਾ ਲੱਕੜ ਦਾ ਕੰਮ ਕਰਦਾ ਸੀ। ਉਸਨੇ ਕਾਰੀਗਰ ਨੂੰ ਕੰਮ ਕਰਦਿਆਂ ਦੇਖਿਆ, ਲੱਕੜ ਦੇ ਵੱਖ-ਵੱਖ ਤਰ੍ਹਾਂ ਦੇ ਖਿਡੌਣੇ, ਵੱਖ-ਵੱਖ ਤਰ੍ਹਾਂ ਦੇ ਸੰਦ ਤੇ ਹੋਰ ਬੈਠਣ ਵਾਲੀਆਂ ਮੇਜ਼, ਕੁਰਸੀਆਂ, ਇਹ ਸਭ ਕੁਝ ਉਹਨੇ ਦੇਖਿਆ ਤੇ ਉਹਦੇ ਮਨ 'ਚ ਆਇਆ ਕਿ ਇੱਥੋਂ ਵੀ ਮੈਂ ਕੀ ਸਮਝ ਸਕਦਾ, ਕੀ ਮੈਂ ਜਾਣ ਸਕਦਾ ਕਿ ਜ਼ਿੰਦਗੀ ਕੀ ਹੈ। ਉਹ ਅੱਗੇ ਤੁਰ ਗਿਆ ਤੇ ਵਾਪਸ ਮੁੜ ਕੇ ਇੱਕ ਵਾਰ ਉਹਦੇ ਮਨ 'ਚ ਖਿਆਲ ਆਇਆ ਕਿ ਦੁਬਾਰਾ ਝੀਲ ਕੋਲ ਜਾਵਾਂ ਤੇ ਝੀਲ ਨੂੰ ਪੁੱਛਾਂ ਕਿ ਮੇਰੀ ਇਹ ਤੇਰੇ ਇਹਨਾਂ ਜਵਾਬ ਦੇ ਨਾਲ, ਇਸ ਤੇਰੇ ਜਵਾਬ ਦੇ ਨਾਲ ਮੇਰੀ ਤਸੱਲੀ ਨਹੀਂ ਹੋਈ। ਤੇ ਉਹ ਦੁਬਾਰਾ ਝੀਲ ਕੋਲ ਗਿਆ ਤੇ ਉਹਨੇ ਕਿਹਾ ਕਿ ਤੂੰ ਕਿਹਾ ਸੀ ਕਿ ਜ਼ਿੰਦਗੀ ਇੱਕ ਰਬਾਬ ਹੈ, ਮੈਂ ਉਹ ਤਿੰਨੇ ਦੁਕਾਨਾਂ ਨੂੰ ਦੇਖ ਆਇਆ, ਪਰ ਮੈਨੂੰ ਇਸ ਤੋਂ ਕੁਝ ਸਮਝ ਨਹੀਂ ਪਈ। ਝੀਲ ਨੇ ਉਹਨੂੰ ਕਿਹਾ ਕਿ ਜ਼ਿੰਦਗੀ ਇੱਕ ਰਬਾਬ ਹੈ, ਇਸ ਗੱਲ ਨੂੰ ਆਪਣੇ ਮਨ ਦੇ ਅੰਦਰ ਆਤਮਸਾਤ ਕਰ ਲਾ, ਆਪਣੇ ਮਨ ਦੇ ਅੰਦਰ ਵਸਾ ਲਾ ਤੇ ਇਹਦੀ ਖੋਜ ਕਰ। ਉਹ ਵਾਪਸ ਆ ਗਿਆ। ਕਈ ਸਾਲਾਂ ਤੱਕ ਇੱਧਰ ਉੱਧਰ ਭਟਕਦਾ ਰਿਹਾ, ਬਹੁਤ ਸਾਰੀਆਂ ਥਾਵਾਂ ਤੇ ਗਿਆ, ਬਹੁਤ ਸਾਰੇ ਵਿਦਵਾਨਾਂ ਕੋਲ, ਧਾਰਮਿਕ ਸਥਾਨਾਂ ਕੋਲ, ਜਿੱਥੋਂ ਗਿਆਨ ਵਿਗਿਆਨ ਲੋਕ ਹਾਸਲ ਕਰਨ ਆਉਂਦੇ ਸੀ, ਉਹਨਾਂ ਆਸ਼ਰਮਾਂ 'ਚ ਗਿਆ। ਕਈ ਸਾਲ ਭਟਕਦਾ ਰਿਹਾ ਤੇ ਆਖਰ ਬਹੁਤ ਸਾਰੀ ਭਟਕਣ ਤੋਂ ਬਾਅਦ ਇੱਕ ਦਿਨ ਉਹ ਇੱਕ ਨਦੀ ਦੇ ਕੰਢੇ ਕੰਢੇ ਤੁਰਿਆ ਜਾ ਰਿਹਾ ਸੀ ਤਾਂ ਨਦੀ ਦੇ ਕੰਢੇ ਤੇ ਬੈਠਾ ਇੱਕ ਸੰਗੀਤਕਾਰ ਰਬਾਬ ਵਜਾ ਰਿਹਾ ਸੀ।
ਉਹਦੇ ਰਬਾਬ ਦੇ ਜਿਹੜਾ ਸੰਗੀਤ ਪੈਦਾ ਹੋ ਰਿਹਾ ਸੀ, ਉਹਦੇ ਵਿੱਚ ਇੰਨੀ ਕਸ਼ਿਸ਼ ਸੀ ਕਿ ਉਸ ਬੰਦੇ ਨੂੰ, ਉਸ ਫਕੀਰ ਨੂੰ ਉਹਨੇ ਰੋਕ ਲਿਆ ਤੇ ਉਹ ਰਬਾਬ ਵਜਾਉਣ ਦੇ ਨੇੜੇ ਆ ਕੇ ਬੈਠ ਗਿਆ ਤੇ ਚੁੱਪਚਾਪ ਰਬਾਬ ਨੂੰ ਸੁਣਦਾ ਰਿਹਾ, ਰਬਾਬ ਦੇ ਰਾਗ ਨੂੰ ਸੁਣਦਾ ਰਿਹਾ। ਰਬਾਬ ਦੇ ਰਾਗ ਨੇ ਉਹਦੇ ਅੰਦਰ ਇੱਕ ਨਵੀਂ ਤਰੰਗ ਪੈਦਾ ਕੀਤੀ, ਉਹਨੂੰ ਅੱਖਾਂ ਦਿੱਤੀਆਂ, ਚਾਨਣ ਦਿੱਤਾ। ਉਹਨੇ ਰਬਾਬ ਨੂੰ ਗਹੁ ਨਾਲ ਦੇਖਿਆ। ਉਹਨੇ ਦੇਖਿਆ ਕਿ ਰਬਾਬ ਦੇ ਉੱਤੇ ਕੁਝ ਲੋਹੇ ਦੇ ਕਲ ਪੁਰਜੇ ਲੱਗੇ ਹੋਏ ਆ ਤੇ ਨਾਲ ਹੀ ਜਿਹੜੀਆਂ ਤਾਰਾਂ ਨੇ, ਉਹਨਾਂ ਦੇ ਉੱਤੇ ਜਦੋਂ ਰਬਾਬ ਵਜਾਉਣ ਵਾਲਾ ਹੱਥ ਫੇਰਦਾ ਤਾਂ ਉਹਨਾਂ ਦੇ ਵਿੱਚੋਂ ਸੰਗੀਤ ਪੈਦਾ ਹੁੰਦਾ ਤੇ ਲੱਕੜ ਜਿਹੜੀ ਜਿਹਦੇ ਤੇ ਰਬਾਬ ਦਾ ਪੂਰਾ ਸਾਜ਼ੋ ਸਮਾਨ ਟਿਕਿਆ ਹੁੰਦਾ ਹੈ, ਜਿਹੜਾ ਇੱਕ ਤਰ੍ਹਾਂ ਨਾਲ ਰਬਾਬ ਦਾ ਅਸੀਂ ਕਹਿ ਦਿੰਦੇ ਹਾਂ ਕਿ ਬਦਨ ਹੁੰਦਾ ਹੈ, ਉਹਨੂੰ ਉਹਨੇ ਧਿਆਨ ਨਾਲ ਵੇਖਿਆ ਤੇ ਉਹਨੂੰ ਯਾਦ ਆਇਆ ਕਿ ਝੀਲ ਨੇ ਸੱਚ ਹੀ ਕਿਹਾ ਸੀ ਕਿ ਜ਼ਿੰਦਗੀ ਇੱਕ ਰਬਾਬ ਹੈ। ਉਹਦੇ ਅੰਦਰ ਪ੍ਰਕਾਸ਼ ਹੋਇਆ, ਉਹਨੂੰ ਸਮਝ ਆਈ ਕਿ ਵੱਖ-ਵੱਖ ਤਰ੍ਹਾਂ ਦੀਆਂ ਜਿਹੜਾ ਸਾਡੇ ਕੋਲ ਕੂੜ ਕਬਾੜ ਹੁੰਦਾ ਹੈ, ਉਹਨੂੰ ਅਸੀਂ ਜੋੜ ਕੇ, ਉਹਨੂੰ ਅਸੀਂ ਢੰਗ ਨਾਲ ਵਰਤ ਕੇ ਜਦੋਂ ਅਸੀਂ ਉਹਦਾ ਇੱਕ ਸਾਜ਼ ਬਣਾ ਲੈਂਦੇ ਹਾਂ ਤੇ ਸਾਜ਼ ਦੇ ਵਿੱਚੋਂ ਜਿਹੜਾ ਸੰਗੀਤ ਪੈਦਾ ਹੁੰਦਾ ਹੈ, ਉਹ ਜ਼ਿੰਦਗੀ ਦਾ ਆਨੰਦ ਹੁੰਦਾ ਹੈ। ਦੁਨੀਆ ਦੀ ਬਹੁ ਗਿਣਤੀ ਸਮੇਂ ਦੇ ਹਰ ਦੌਰ ਵਿੱਚ ਇਹ ਸਮਝ ਨਹੀਂ ਸਕਦੀ ਕਿ ਜਿਹੜਾ ਸਾਡੇ ਆਲੇ ਦੁਆਲੇ ਜਿਹੜੀਆਂ ਚੀਜ਼ਾਂ ਪਈਆਂ ਹੋਈਆਂ, ਜਿਹੜੀਆਂ ਚੀਜ਼ਾਂ ਨੂੰ ਅਸੀਂ ਫਾਲਤੂ ਸਮਝਦੇ ਹਾਂ, ਜਿਹੜੀਆਂ ਚੀਜ਼ਾਂ ਬਾਰੇ ਅਸੀਂ ਸਮਝਦੇ ਹਾਂ ਕਿ ਇਹਨਾਂ ਦਾ ਕੋਈ ਗੁਣ ਔਗਣ ਨਹੀਂ ਹੈਗਾ, ਉਹਨਾਂ ਨੂੰ ਵੀ ਵਰਤ ਕੇ ਜ਼ਿੰਦਗੀ ਨੂੰ ਖੂਬਸੂਰਤ ਬਣਾਇਆ ਜਾ ਸਕਦਾ ਹੈ। ਜਿਹੜੇ ਲੋਕ ਇਸ ਗੱਲ ਨੂੰ ਸਮਝ ਜਾਂਦੇ ਆ, ਇਸ ਗੱਲ ਨੂੰ ਜਾਣ ਜਾਂਦੇ ਆ, ਉਹ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਆ, ਤਰੱਕੀ ਕਰਦੇ ਆ, ਲੋਕਾਂ ਲਈ ਰਾਹ ਦਸੇਰੇ ਬਣਦੇ ਆ। ਸੋ ਸਾਨੂੰ ਸੋਚਣ ਦੀ ਲੋੜ ਹੈ, ਸਾਨੂੰ ਵਿਚਾਰਨ ਦੀ ਲੋੜ ਹੈ ਕਿ ਜ਼ਿੰਦਗੀ ਦਾ ਜਿਹੜਾ ਸਾਜ਼ ਹੈ, ਉਹ ਤਾਂ ਹੀ ਵਜਾਇਆ ਜਾ ਸਕਦਾ ਹੈ ਕਿ ਜੇਕਰ ਅਸੀਂ ਸਭ ਚੀਜ਼ਾਂ ਨੂੰ ਸੁਰਬੱਧ ਕਰ ਲਈਏ, ਜ਼ਿੰਦਗੀ ਨੂੰ ਇੱਕ ਲੈਅਬੱਧ ਕਰ ਲਈਏ। ਸੋ ਅੱਜ ਦੀ ਇਸ ਵੀਡੀਓ, ਅੱਜ ਦੀ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹਦੇ ਬਾਰੇ ਆਪਣਾ ਤੁਸੀਂ ਸੋਚ ਵਿਚਾਰ ਟੀਵੀ ਤੇ ਸੁਝਾਅ ਜ਼ਰੂਰ ਦਿਓ। ਸੋਚ ਵਿਚਾਰ ਟੀਵੀ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।